ਮੈਨੂੰ ਨੋਰਮਲ ਪੋਲੀਓ ਸੀਗਾ, ਘਰ ਦੇ ਗਰੀਬੀ ਦਾਅਵੇ ਕਰਕੇ ਫਿਰ ਮੈਂ ਬਾਹਰ ਨਾ ਨਿਕਲ ਸਕਿਆ। ਉਹਦੇ ਬਾਅਦ ਦੋ ਹਜ਼ਾਰ ਤਿੰਨ 'ਚ ਮੇਰਾ ਐਕਸੀਡੈਂਟ ਹੋ ਗਿਆ, ਮੈਂ ਕੋਮਾ 'ਚ ਚਲੇ ਗਿਆ ਸੀ ਔਰ ਘਰ ਸਾਡੇ ਕਾਫੀ ਹੋਰ ਪੈਸੇ ਪੂਸੇ ਲੱਗੇ, ਕਿੱਲਾ ਪੈਲੀ ਸੀ ਸਾਡੀ ਉਦੋਂ ਵਿਕ ਗਈ ਵਿੱਚ। ਫਿਰ ਮੈਂ ਦੋ ਹਜ਼ਾਰ ਨੌ 'ਚ ਚੰਡੀਗੜ੍ਹ ਆਇਆ, ਰੁਜ਼ਗਾਰ ਮਾੜਾ ਮੋਟਾ ਜਿੰਨਾ ਕੁ ਵਾਹਿਗੁਰੂ ਨੇ ਮੱਤ ਬਖਸ਼ੀ। ਉਸ ਤੋਂ ਬਾਅਦ ਫਿਰ ਹੁਣ ਮੈਨੂੰ ਜੋਮੈਟੋ ਦਾ ਕੰਮ ਮਿਲਿਆ, ਮੈਨੂੰ ਕਿਸੇ ਨੇ ਆਫਰ ਦਿੱਤੀ ਕਿ ਜੋਮੈਟੋ 'ਚ ਕੰਮ ਕਰੋ ਔਰ ਮੈਂ ਜੋਮੈਟੋ 'ਚ ਕੰਮ ਕਰਨ ਲੱਗ ਪਿਆ। ਸਵੇਰੇ ਨੌ ਪੰਤਾਲੀ 'ਚ ਮੈਂ ਇੱਥੇ ਆ ਜਾਂਦਾ ਆਪਦੇ ਜ਼ੋਨ ਪੈਂਤੀ ਬਾਈ ਬਾਈ ਅਰੋਮਾ ਔਰ ਬਸ ਉਸ ਤੋਂ ਬਾਅਦ ਸਾਰਾ ਚੰਡੀਗੜ੍ਹ ਹੀ ਆਪਣਾ।
ਇਹ ਸਾਰਾ ਦਿਨ ਡਿਲੀਵਰੀ ਕਦੇ ਇੱਧਰੋਂ ਉੱਧਰ ਹੈ।
ਜੀ, ਕਦੇ ਇੱਧਰ ਕਿਤੇ ਉੱਧਰ ਕਿਤੇ।
ਰੁਜ਼ਗਾਰ ਸਹੀ ਚੱਲ ਰਿਹਾ?
ਬਿਲਕੁਲ, ਪੂਰੀ ਕਿਰਪਾ ਬਾਬੇ ਨਾਨਕ ਦੀ। ਬਹੁਤ ਘੈਂਟ ਕੰਮ ਹੈ ਔਰ ਬਾਕੀ ਨਾਲ ਸੰਗੀਤ ਕਰਨ ਵਾਸਤੇ ਹੀ ਮੈਂ ਜੋਮੈਟੋ ਕੀਤਾ, ਨਹੀਂ ਮੈਂ ਘਰੇ ਬਹਿ ਕੇ ਵਧੀਆ ਰੋਟੀ ਖਾ ਸਕਦਾ ਸੀ। ਘਰ ਪਰਿਵਾਰ ਕਹਿੰਦਾ ਨਾ ਤੂੰ ਕੰਮ ਨਾ ਕਰ।
ਮਤਲਬ ਗਾਇਕੀ ਦਾ ਵੀ ਸ਼ੌਂਕ ਹੈ?
ਹਾਂ ਹਾਂ, ਇਹ ਤਾਂ ਕਰਕੇ ਮੈਂ ਬਾਹਰ ਨਿਕਲਿਆ। ਜੇ ਨਸ਼ਿਆਂ ਦੀ ਆਦਤ ਪੈ ਜੇ, ਠੇਲੇ ਦਾ ਬੰਦਾ ਰਹਿ ਜੇ, ਉਸ ਘਰ ਦੀ ਫਿਰ ਬੇੜੀ ਬਹਿ ਜੇ। ਉਹਨਾਂ ਦੀ ਇੱਜ਼ਤ ਕੋਈ ਕਰਦਾ ਨਹੀਂ, ਹੋ ਜਨ ਸਭ ਆਪ ਮੁਹਾਰੇ, ਕਰਦਿਆਂ ਤਾਂ ਕੋਈ ਡਰਦਾ ਨਹੀਂ, ਕਰਦੇ ਫਿਰ ਮਰਜ਼ੀ ਸਾਰੇ। ਮੈਂ ਸਟੋਰੀ ਵੀ ਲਿਖ ਰਿਹਾ, ਮਰਡਰ ਸਟੋਰੀ ਲਿਖੀ ਆ, ਮਿੱਟੀ ਨਾਲ ਫਰੋਲ ਜੋਗੀ ਆ, ਇਹ ਲਿਖੀ ਆ ਔਰ Punjab ਸੋਲਾਂ ਸੌ ਛਿਆਹਠ ਲਿਖ ਰਿਹਾ ਪਿਆ, Punjab ਸੋਲਾਂ ਸੌ ਛਿਆਹਠ। ਬੜਾ ਨਾਜ਼ੁਕ ਦਿਲ ਏ ਮੇਰਾ ਸੱਜਣਾ, ਇਸ ਦਿਲ ਨੂੰ ਨਾ ਦਿਖਾਇਆ ਕਰ, ਨਾ ਝੂਠੇ ਵਾਅਦੇ ਕਰਿਆ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ। ਤੈਨੂੰ ਕਿੰਨੇ ਵਾਰੀ ਆਖਿਆ ਮੈਨੂੰ ਮਨ ਮਨ ਨਾ ਅਜਮਾਇਆ ਕਰ, ਤੇਰੀ ਯਾਦ ਵਿੱਚ ਹੀ ਨਾ ਮੈਂ ਮਰ ਜਾਵਾਂ, ਮੈਨੂੰ ਇਹਨਾਂ ਯਾਦ ਨਾ ਆਇਆ ਕਰ। ਇੱਜ਼ਤ ਕਿਵੇਂ ਰਵੇ ਲੋਕਾਂ ਵਿੱਚ, ਭਾਂਡੇ ਜਦੋਂ ਕਰਦੇ ਖਿਲਰੇ, ਮੁੱਠੀ ਬੰਦ ਖੁੱਲ ਜਾਂਦੀ ਆ ਸਾਹਮਣੇ ਸਾਰੇ ਪਿੰਡ ਦੇ, ਕੱਲੇ ਨੂੰ ਲੋਕ ਡਰਾਉਂਦੇ, ਰਹਿੰਦਾ ਨਾ ਰੋਬ ਜਰਾ, ਫਸਦੇ ਜਦੋਂ ਸਿੰਘ ਕਿਸੇ ਨਾਲ ਆਉਂਦੇ ਫਿਰ ਯਾਦ ਭਰਾ, ਅੱਗੇ ਲਲਕਾਰੇ ਵੈਰੀ।
ਡਿਲੀਵਰੀ ਵਾਲਿਆਂ ਨੂੰ ਨਾ ਲਿਫਟ 'ਚ ਬੁਲਾਇਆ ਜਾਂਦਾ ਕਈ ਵਾਰੀ ਪੰਜਵੀਂ ਮੰਜ਼ਿਲ ਤੇ, ਛੇਵੀਂ ਮੰਜ਼ਿਲ ਤੇ, ਜੀ ਇੱਥੇ ਸਾਡਾ ਫੂਡ ਡਿਲੀਵਰ ਕਰਕੇ ਜਾਓ ਤੁਸੀਂ, ਹੈ ਨਾ, ਡੋਰ ਸਟੈਪ ਤੇ। ਇਦਾਂ ਕੋਈ ਦਿੱਕਤ ਪਰੇਸ਼ਾਨੀ ਹੋਈ ਤੁਹਾਨੂੰ?
ਨਹੀਂ ਨਹੀਂ, ਚੰਡੀਗੜ੍ਹ ਦੇ ਲੋਕ ਬਹੁਤ ਚੰਗੇ ਵੀਰੇ। ਚੰਡੀਗੜ੍ਹ, ਮੋਹਾਲੀ, ਖਰੜ, ਪੰਚਕੂਲਾ, ਜਿੱਥੇ ਵੀ ਮੈਂ ਜਾ ਰਿਹਾ ਵਾਂ, ਜਿੱਥੇ ਵੀ, ਵੈਸੇ ਮੈਨੂੰ ਤਾਂ ਚੰਡੀਗੜ੍ਹ ਵਿੱਚ ਹੀ ਰੱਖਿਆ ਜਾਂਦਾ ਹੈ। ਮੇਰੀ ਪੰਜ ਮਿੰਟ ਦੀ ਗਿਆਰਾਂ, ਵੱਧ ਤੋਂ ਵੱਧ ਗਿਆਰਾਂ ਮਿੰਟ ਤੱਕ ਮੈਂ ਆਰਡਰ ਪਹੁੰਚਾਉਣਾ ਹੁੰਦਾ। ਪੁੱਠੀ ਲਾ ਉਂਗਲ ਕਿਸੇ ਦੇ ਘਰ ਨੂੰ ਕਦੇ ਪਾੜੋ ਨਾ, ਐਵੇਂ ਅੱਗ ਲਾ ਕੇ ਤੰਬੂ ਕੰਧ ਉੱਤੇ ਚਾੜੋ ਨਾ। ਚੁਗਲਾਂ ਦੇ ਭੁੱਲ ਭੁਲੇਖੇ ਬਹਿਣਾ ਕਦੇ ਸਾਥ ਨਹੀਂ, ਅੱਖੀ ਸੁਣ ਦੇਖੇ ਵੇਖੇ ਬਿਨਾਂ ਕਰਨਾ ਵਿਸ਼ਵਾਸ ਨਹੀਂ, ਜਿੰਨਾ ਚਿਰ ਕੰਨੀ ਸੁਣੋ ਨਾ। ਬਾਕੀ ਕਹਿੰਦੇ ਹਰ ਆਪੇ ਮੱਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ। ਜਦੋਂ ਕਿ ਮੇਰਾ ਐਟੀਟਿਊਡ ਹੈ do good, see good, eat good, think good, speech good, have good, work good, life is beautiful. ਮੈਂ ਕਿਹਾ ਹੁੰਦਾ ਜੇ ਸੱਕ ਜੇ ਹੋਵੇ ਮਾਰੋ ਨਾ ਪਾਣੀ ਬਈ, ਤੱਕਣੀ ਨਾ ਚੰਗੀ ਹੁੰਦੀ ਜਿੱਤ ਬਗਾਨੀ ਬਈ। ਜਿਹਦੇ ਨਾਲ ਰਲ ਕੇ ਖਾ ਲਿਆ, ਜਿਹਦੇ ਨਾਲ ਬੈਠ ਕੇ ਖਾ ਲਿਆ, ਉਹਦੇ ਘਰ ਨੂੰ ਤਕਾਈਏ ਨਾ। ਰੱਖਣੀ ਜੇ ਲਾਜ ਨਾ ਆਵੇ, ਪੱਗ ਵਟਾਈਏ ਨਾ, ਬੋਪਾ ਰਹਿ ਖਰੀਆਂ ਸੁਣਾਵੇ।
ਇਸੇ ਹੌਸਲੇ ਦੇ ਨਾਲ ਹੁਣ ਤੁਸੀਂ ਲੱਗੇ ਹੋ?
ਹਾਂ, slow and steady wins the race.
ਹੋਰ ਕੋਈ ਸੁਨੇਹਾ ਦੇਣਾ ਚਾਹੁੰਦੇ?
ਮੈਂ ਤਾਂ ਐਡਾ ਵੱਡਾ ਕੋਈ ਬੰਦਾ ਨਹੀਂ ਆ, ਬਟ ਇਹ ਆ ਵੀ ਨਸ਼ੇ ਛੱਡੋ, ਕੋਹੜ ਕੱਢੋ, ਬੰਦਾ ਕਿਰਤੀ ਹੋਣੇ। ਗੁਰੂ ਨਾਨਕ ਦੇਵ ਜੀ ਦਾ ਮੈਸੇਜ ਹੈ, ਕੋਈ ਮੈਂ ਵੱਡੀ ਗੱਲ ਨਹੀਂ ਆ। ਆਪਾਂ ਗੁਰੂ ਮਹਾਰਾਜ ਦੇ ਸਰਦਾਰ ਸਿੱਖ ਆ। ਮਹਾਰਾਜ ਕਹਿੰਦੇ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਉਸੇ ਸੁਨੇਹੇ ਨੂੰ ਮਾੜਾ ਜਿਹਾ ਕੋਸ਼ਿਸ਼ ਕੀਤੀ ਹੈ ਕਿ ਵਧਾਉਣ।
ਇਨਸਾਨ ਦਾ ਸੁਭਾਅ ਉਹ ਕਈ ਵਾਰੀ ਖੁਸ਼ ਵੀ ਹੁੰਦਾ ਤੇ ਕਈ ਵਾਰ ਅੱਕ ਵੀ ਜਾਂਦਾ, ਪਰ ਅੱਜ ਦੇ ਸਮੇਂ ਦੇ ਵਿੱਚ ਭੱਜ ਦੌੜ ਦੀ ਜਿਸ ਤਰ੍ਹਾਂ ਦੀ ਜ਼ਿੰਦਗੀ ਆ, ਲੋਕ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸ਼ਿਕਾਰ ਹੋ ਰਹੇ ਨੇ। ਇਸ ਦੇ ਵਿੱਚ ਕੁਝ ਇਨਸਾਨ ਇਸ ਤਰ੍ਹਾਂ ਦੇ ਵੀ ਹੈਗੇ ਨੇ ਜਿਹੜੇ ਮਿਹਨਤ ਕਰ ਰਹੇ ਨੇ, ਕੁਦਰਤ ਨੇ ਜੇ ਉਹਨਾਂ ਨੂੰ ਕੋਈ ਘਾਟ ਵੀ ਦਿੱਤੀ ਹੈ ਤਾਂ ਉਸ ਨੂੰ ਵੀ ਉਹ ਅਣਗੌਲਿਆ ਕਰਕੇ ਆਪਣੇ ਕੰਮ ਦੇ ਵਿੱਚ ਲੱਗੇ ਹੋਏ ਨੇ। ਆਪਣੇ ਆਪ ਦੇ ਵਿੱਚ ਉਹਨਾਂ ਦੀ ਕਹਾਣੀ ਇੱਕ ਹੌਸਲਾ ਵਧਾਊ ਹੁੰਦੀ ਹੈ। ਜਿਹੜੀ ਕਹਾਣੀ ਹੁਣ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਵੀ ਇੱਕ ਹੌਸਲਾ ਵਧਾਊ ਕਹਾਣੀ ਹੈ। ਜਿਸ ਵੀਰ ਨੂੰ ਤੁਹਾਨੂੰ ਮਿਲਾਉਂਦੇ ਆ, ਉਹ ਰੋਜ਼ਾਨਾ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਡਿਲੀਵਰੀ ਕਰਦਾ ਦਿਖੇਗਾ। ਤੁਸੀਂ ਕਦੇ ਨਾ ਕਦੇ ਆਉਂਦੇ ਹੋ ਤਾਂ ਪੂਰਾ ਦਿਨ ਜਿਹੜਾ ਕੰਮ ਤੇ ਲੱਗਾ ਰਹਿੰਦਾ ਹੈ। ਔਰ ਬਾਈ ਸਰੀਰਕ ਤੌਰ ਤੇ ਚੱਲ ਫਿਰ ਨਹੀਂ ਸਕਦਾ ਸਹੀ ਤਰੀਕੇ ਦੇ ਨਾਲ, ਪਰ ਆਪਣਾ ਇਸ ਬੈਟਰੀ ਵਾਲੇ ਵਹੀਕਲ ਦੇ ਨਾਲ ਜਿਹੜਾ ਸਾਰਾ ਦਿਨ ਡਿਲੀਵਰੀ ਦਾ ਕੰਮ ਕਰਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬਾਈ ਤੁਹਾਡਾ?
ਕਰਮਜੀਤ, ਕਰਮਜੀਤ ਸਿੰਘ।
ਕਰਮਜੀਤ। ਇਹ ਬਈ ਕੁਦਰਤੀ ਇਸ ਤਰ੍ਹਾਂ ਜਿਹੜੀ ਇਹ ਘਾਟ ਤੁਹਾਡੇ ਸਰੀਰ ਦੀ ਹੈ ਜਾਂ
ਪਹਿਲਾਂ ਮੈਨੂੰ ਨੋਰਮਲ ਪੋਲੀਓ ਸੀਗਾ, ਉਹ ਮੈਂ ਤੁਰ ਲੈਂਦਾ ਸੀ ਵਧੀਆ, ਗਾਉਂਦਾ ਵੀ ਸੀ, ਗਾਉਂਦਾ ਵੀ ਹਾਂ, ਪਰ ਨੱਚ ਵੀ ਲੈਂਦਾ ਸੀ। ਗਾ ਗਾ- ਪਿੰਡ ਸਾਡੇ ਲਾਈਵ ਸ਼ੋਅ ਹੋਇਆ ਸੀਗਾ ਦੋ ਹਜ਼ਾਰ ਵਿੱਚ, ਉਦੋਂ ਮੈਂ ਆਪਣੇ ਮੰਮੀ ਪਾਪਾ ਨੂੰ ਕਿਹਾ ਸੀ ਕਿ ਮੈਂ ਗਾਉਣਾ ਚਾਹੁੰਦਾ ਹਾਂ, ਤੇ ਉਦੋਂ ਵੀ ਕੋਈ ਘਰ ਦੇ ਗਰੀਬੀ ਦਾਅਵੇ ਕਰਕੇ ਫਿਰ ਮੈਂ ਬਾਹਰ ਨਾ ਨਿਕਲ ਸਕਿਆ। ਉਹਦੇ ਬਾਅਦ ਦੋ ਹਜ਼ਾਰ ਤਿੰਨ 'ਚ ਮੇਰਾ ਐਕਸੀਡੈਂਟ ਹੋ ਗਿਆ, ਮੈਂ ਕੋਮਾ 'ਚ ਚਲੇ ਗਿਆ ਸੀ ਔਰ ਘਰ ਸਾਡੇ ਕਾਫੀ ਹੋਰ ਪੈਸੇ ਪੂਸੇ ਲੱਗੇ, ਕਿੱਲਾ ਪੈਲੀ ਸਾਡੀ ਉਦੋਂ ਵਿਕ ਗਈ ਵਿੱਚ। ਔਰ ਉਸ ਤੋਂ ਬਾਅਦ ਦੋ ਹਜ਼ਾਰ ਨੌ 'ਚ ਮੈਂ ਪਿੰਡ ਮੁਠੱਡਾ ਕਲਾਂ ਆਇਆ, ਪਿੰਡ ਮੁਠੱਡਾ ਕਲਾਂ, ਜ਼ਿਲ੍ਹਾ ਜਲੰਧਰ। ਔਰ ਉਹਨਾਂ ਨੇ ਮੈਨੂੰ ਭਾਜੀ ਹਰਾਂ ਨੇ ਮੈਨੂੰ ਬੁਲਾਇਆ ਸੀ, ਦਾਰਾ ਭਾਜੀ, ਜੈਸ ਭਾਜੀ, ਸੱਤਾ ਭਾਜੀ ਯੂਕੇ, ਉਹਨਾਂ ਮੈਨੂੰ ਕਾਫੀ ਸਾਰਾ ਮੋਹ ਪਿਆਰ ਦਿੱਤਾ ਔਰ ਮੈਂ ਉੱਥੇ ਗੀਤ ਗਾਇਆ। ਮੈਨੂੰ ਕਹਿੰਦੇ ਤੁਸੀਂ ਅੱਗੇ ਗਾਉਣਾ ਸ਼ੁਰੂ ਕਰੋ। ਫਿਰ ਮੈਂ ਦੋ ਹਜ਼ਾਰ ਨੌ 'ਚ ਚੰਡੀਗੜ੍ਹ ਆਇਆ ਔਰ ਬਾਅਦ ਕੋਈ ਕੰਮ ਕਰਦਾ ਰਿਹਾ ਉਰੇ, ਰੁਜ਼ਗਾਰ ਮਾੜਾ ਮੋਟਾ ਜਿੰਨਾ ਕੁ ਵਾਹਿਗੁਰੂ ਨੇ ਮੱਤ ਬਖਸ਼ੀ। ਉਸ ਤੋਂ ਬਾਅਦ ਫਿਰ ਹੁਣ ਮੈਨੂੰ ਜੋਮੈਟੋ ਦਾ ਕੰਮ ਮਿਲਿਆ, ਮੈਨੂੰ ਕਿਸੇ ਨੇ ਆਫਰ ਦਿੱਤੀ ਕਿ ਜੋਮੈਟੋ 'ਚ ਕੰਮ ਕਰੋ ਤੁਸੀਂ, ਔਰ ਮੈਂ ਜੋਮੈਟੋ 'ਚ ਕੰਮ ਕਰਨ ਲੱਗ ਪਿਆ। ਮੈਂ ਜੋਮੈਟੋ 'ਚ ਕੰਮ ਕਰਨ ਲੱਗ ਪਿਆ ਔਰ ਜੋਮੈਟੋ 'ਚ ਕੰਮ ਕਰਨਾ। ਇਸ ਤੋਂ ਬਾਅਦ ਮੈਂ ਦੋ ਦਸ ਫੇਸ ਮੋਹਾਲੀ 'ਚ ਮੈਂ ਆਪਣਾ ਸਿੰਗਿੰਗ ਕੈਰੀਅਰ ਸ਼ੁਰੂ ਕਰੂੰਗਾ।
ਹੁਣ ਇੱਥੇ ਜੋਮੈਟੋ 'ਚ ਕੰਮ ਕਰ ਰਹੇ ਹੋ?
ਬਿਲਕੁਲ ਜੀ,
ਸਾਰਾ ਦਿਨ ਅਸੀਂ ਦੇਖਿਆ ਤੁਸੀਂ ਕਦੇ ਇੱਧਰ ਨੂੰ ਡਿਲੀਵਰੀ, ਕਦੇ ਉੱਧਰ ਨੂੰ ਡਿਲੀਵਰੀ।
ਬਿਲਕੁਲ ਬਿਲਕੁਲ, ਹਾਂਜੀ। ਸਵੇਰੇ ਨੌ ਸਵੇਰੇ ਨੌ ਪੰਤਾਲੀ 'ਚ ਮੈਂ ਇੱਥੇ ਆ ਜਾਣਾ ਆਪਦੇ ਜ਼ੋਨ ਪੈਂਤੀ ਬਾਈ ਬਾਈ ਅਰੋਮਾ, ਔਰ ਬਸ ਉਸ ਤੋਂ ਬਾਅਦ ਸਾਰਾ ਚੰਡੀਗੜ੍ਹ ਹੀ ਆਪਣਾ।
ਇਹ ਸਾਰਾ ਦਿਨ ਡਿਲੀਵਰੀ ਕਦੇ ਇੱਧਰ ਉੱਧਰ ਹੈ ਰੁਜ਼ਗਾਰ ਸਹੀ ਚੱਲ ਰਿਹਾ?
ਜੀ, ਕਦੇ ਇੱਧਰ ਕਿਤੇ ਉੱਧਰ ਕਿਤੇ। ਬਿਲਕੁਲ, ਪੂਰੀ ਕਿਰਪਾ ਬਾਬੇ ਨਾਨਕ ਦੀ।
ਪਹਿਲਾਂ ਕਿਹੜਾ ਕੰਮ ਕਰਦੇ ਰਹੇ?
ਪਹਿਲਾਂ ਦੁਕਾਨ 'ਚ ਬੈਠਾ ਸੀਗਾ, ਕੋਈ ਮਾੜਾ ਮੋਟਾ ਕੰਮ ਕਰ ਦੱਸਿਆ ਤੁਹਾਨੂੰ ਕਰਦਾ ਸੀ।
ਚੰਡੀਗੜ੍ਹ ਆ ਕੇ ਫਿਰ ਆ ਜੋਮੈਟੋ ਨਾਲ ਹੁਣ ਆਹ ਇਹ ਮੌਜੂਦਾ ਕੰਮ ਜੋਮੈਟੋ ਵਾਲਾ?
ਹਾਂਜੀ, ਬਹੁਤ ਘੈਂਟ ਕੰਮ ਹੈ ਔਰ ਬਾਕੀ ਨਾਲ ਸੰਗੀਤ ਕਰਨ ਵਾਸਤੇ ਹੀ ਮੈਂ ਜੋਮੈਟੋ ਕੀਤਾ, ਨਹੀਂ ਤਾਂ ਮੈਂ ਘਰੇ ਬਹਿ ਕੇ ਵਧੀਆ ਰੋਟੀ ਖਾ ਸਕਦਾ ਸੀ। ਘਰੇ ਪਰਿਵਾਰ ਕਹਿੰਦਾ ਨਾ ਤੂੰ ਕੰਮ ਨਾ ਕਰ।
ਮਤਲਬ ਗਾਇਕੀ ਦਾ ਵੀ ਸ਼ੌਂਕ ਆ?
ਹਾਂ, ਇਹ ਤਾਂ ਕਰਕੇ ਮੈਂ ਬਾਹਰ ਨਿਕਲਿਆ। ਹੁਣ ਉਸ ਤੋਂ ਬਾਅਦ ਹੁਣ ਮੈਂ ਮੈਂ ਬੱਬੂ ਮਾਨ ਜੀ ਨੂੰ ਮਿਲਣ ਦਾ ਦੋ ਤਿੰਨ ਵਾਰਾਂ ਉਪਰਾਲਾ ਕੀਤਾ ਕਿ ਮੈਂ ਜਸਪਿੰਦਰ ਨਰੂਲਾ ਜੀ ਨੂੰ ਮਿਲਣਾ ਚਾਹੁੰਦਾ, ਮੈਂ ਉਹਨਾਂ ਦੇ ਥਰੂ ਮਿਲਣਾ ਚਾਹੁੰਦਾ ਸੀ, ਬਟ ਇੱਦਾਂ ਦਾ ਕੋਈ ਗੱਲਬਾਤ ਨਹੀਂ ਹੋ ਸਕੀ। ਭਾਈ ਬੱਬੂ ਮਾਨ ਹਾਂਜੀ, ਫੈਨ ਉਹਨਾਂ ਨੂੰ ਭਾਜੀ ਦਾ, ਬੱਬੂ ਮਾਨ ਜੀ ਦਾ, ਸਿੱਧੂ ਮੂਸੇਵਾਲਾ, ਰਣਜੀਤ ਬਾਵਾ ਜੀ ਔਰ ਕਿਆ ਬੋਲਦੇ ਦਿਲਜੀਤ ਦੋਸਾਂਝ ਘੈਂਟ ਬੰਦੇ ਆ।
ਮਾਨ ਦੇ ਫੈਨ ਹੋ ਤੁਸੀਂ? ਹੂੰ ਸਾਨੂੰ ਕੀ ਸੁਣਾਓਗੇ ਫਿਰ?
ਜੀ ਮੈਂ ਕੋਈ ਸ਼ੇਰ ਸ਼ੇਰ ਸੁਣਾ ਦਿੰਦਾ, ਮੇਰੇ ਆਰਡਰ ਦਾ ਵੀ ਪਤਾ ਨਹੀਂ ਨਾ, ਫਿਰ ਘੰਟੀ ਵੱਜ ਜਾਣਾ।
ਇਹ ਵੀ ਗੱਲ ਸਹੀ ਹੈ, ਪਰ ਗਾਣਾ ਇੱਕ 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 ਅੱਧਾ ਗਾਣਾ ਜ਼ਰੂਰ ਸੁਣਾਓ।
ਅੱਛਾ, ਫਿਰ ਨਸ਼ਿਆਂ ਤੇ ਕਹਿ ਦਿੰਦਾ।
ਹਾਂ,
ਜੇ ਨਸ਼ਿਆਂ ਦੀ ਆਦਤ ਪੈ ਜੇ, ਢੇਲੇ ਦਾ ਬੰਦਾ ਰਹਿ ਜੇ, ਉਸ ਘਰ ਦੀ ਫਿਰ ਬੇੜੀ ਬਹਿ ਜੇ, ਉਹਨਾਂ ਦੀ ਇੱਜ਼ਤ ਕੋਈ ਕਰਦਾ ਨਹੀਂ, ਹੋ ਜਨ ਸਭ ਆਪ ਮੁਹਾਰੇ, ਕਰਦਿਆਂ ਤਾਂ ਕੋਈ ਡਰਦਾ ਨਹੀਂ, ਕਰਦੇ ਫਿਰ ਮਰਜ਼ੀ ਸਾਰੇ। ਇੱਜ਼ਤ ਕਿਵੇਂ ਰਵੇ ਲੋਕਾਂ ਵਿੱਚ, ਭਾਂਡੇ ਜਦੋਂ ਕਰਦੇ ਖਿਲਰੇ, ਮੁੱਠੀ ਬੰਦ ਖੁੱਲ ਜਾਂਦੀ ਆ ਸਾਹਮਣੇ ਸਾਰੇ ਪਿੰਡ ਦੇ, ਕੱਲੇ ਨੂੰ ਲੋਕ ਡਰਾਉਂਦੇ, ਰਹਿੰਦਾ ਨਾ ਰੋਬ ਜਰਾ, ਫਸਦੇ ਜਦੋਂ ਸਿੰਗ ਕਿਸੇ ਨਾਲ, ਆਉਂਦੇ ਫਿਰ ਯਾਦ ਭਰਾ, ਅੱਗੇ ਲਲਕਾਰੇ ਵੈਰੀ। ਪੁੱਠੀ ਲਾ ਉਂਗਲ ਕਿਸੇ ਦੇ ਘਰ ਨੂੰ ਕਦੇ ਪਾੜੋ ਨਾ, ਐਵੇਂ ਅੱਗ ਲਾ ਕੇ ਤੰਬੂ ਕੰਧ ਉੱਤੇ ਚਾੜੋ ਨਾ, ਚੁਗਲਾਂ ਦੇ ਭੁੱਲ ਭੁਲੇਖੇ ਬਹਿਣਾ ਕਦੇ ਸਾਥ ਨਹੀਂ, ਅੱਖੀ ਸੁਣ ਦੇਖੇ ਵੇਖੇ ਬਿਨਾ ਕਰਨਾ ਵਿਸ਼ਵਾਸ ਨਹੀਂ, ਜਿੰਨਾ ਚਿਰ ਕੰਨੀ ਸੁਣੋ ਨਾ। ਮੈਂ ਕਿਹਾ ਹੁੰਦਾ ਜੇ ਸੱਕ ਜੇ ਹੋਵੇ ਮਾਰੋ ਨਾ ਪਾਣੀ ਬਈ, ਤੱਕਣੀ ਨਾ ਚੰਗੀ ਹੁੰਦੀ ਜਿੱਤ ਬਗਾਨੀ ਬਈ, ਜਿਹਦੇ ਨਾਲ ਰਲ ਕੇ ਖਾ ਲਿਆ, ਜਿਹਦੇ ਨਾਲ ਬੈਠ ਕੇ ਖਾ ਲਿਆ, ਉਹਦੇ ਘਰ ਨੂੰ ਟਕਾਈਏ ਨਾ, ਰੱਖਣੀ ਜੇ ਲਾਜ ਨਾ ਆਵੇ ਪੱਗ ਵਟਾਈਏ ਨਾ, ਬੋਪਾ ਰਹਿ ਖਰੀਆਂ ਸੁਣਾਵੇ।
ਵਾਹ ਜੀ ਵਾਹ। ਇਹ ਇਹ ਵੀ ਨਾਲ ਤਿਆਰੀ ਤੁਸੀਂ ਕਰਦੇ ਰਹਿੰਦੇ ਹੋ ਇੱਥੇ।
ਜੀ ਬਿਲਕੁਲ, ਪੰਗੇ ਲੈਂਦੇ ਰਹਿੰਦਾ। ਕਿਹਦੇ ਨਾ ਇੱਕ ਸ਼ੇਰ ਹੈ ਛੋਟਾ ਛੋਟਾ ਜਿਹਾ, ਵੈਸੇ ਬੜਾ ਨਾਜ਼ੁਕ ਦਿਲ ਹੈ ਮੇਰਾ ਸਜਣਾ, ਇਸ ਦਿਲ ਨੂੰ ਨਾ ਦਿਖਾਇਆ ਕਰ, ਨਾ ਝੂਠੇ ਵਾਅਦੇ ਕਰਿਆ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ, ਤੈਨੂੰ ਕਿੰਨੇ ਵਾਰੀ ਆਖਿਆ ਮੈਨੂੰ ਮਨ ਮਨ ਨਾ ਅਜਮਾਇਆ ਕਰ, ਤੇਰੀ ਯਾਦ ਵਿੱਚ ਹੀ ਨਾ ਮੈਂ ਮਰ ਜਾਵਾਂ, ਮੈਨੂੰ ਇਹਨਾਂ ਯਾਦ ਨਾ ਆਇਆ ਕਰ।
ਵਾਹ ਜੀ, ਬੜਾ ਮੁਹੱਬਤ ਦੇ ਨੇੜੇ ਰਹਿ ਕੇ ਲਿਖਿਆ ਲੱਗਦਾ।
ਬਿਲਕੁਲ, ਬਸ ਬਾਬੇ ਦੀ ਕਿਰਪਾ ਹੈ। ਕੁਝ ਦੋਸਤ ਦਾ ਸੀਗਾ, ਉਹਨਾਂ ਨੇ ਮੇਰੀ ਹੈਲਪ ਕਰਤੀ। ਮੈਂ ਸਟੋਰੀ ਵੀ ਲਿਖ ਰਿਹਾ, ਮਰਡਰ ਸਟੋਰੀ ਲਿਖੀ ਆ, ਮਿੱਟੀ ਨਾਲ ਫਰੋਲ ਜੋਗੀ ਆ, ਇਹ ਲਿਖੀ ਆ। ਔਰ Punjab ਸੋਲਾਂ ਸੌ ਛਿਆਹਠ ਲਿਖਦਾ ਪਿਆ, Punjab ਸੋਲਾਂ ਸੌ ਛਿਆਹਠ।
ਅੱਛਾ, ਇੱਧਰ ਵੀ ਹੱਥ ਜਮਾ ਰਹੇ ਹੋ,
ਹਾਂ, ਇੱਧਰ ਇੱਥੋਂ ਤੱਕ ਲਿਖਦਾ, Punjab ਸੋਲਾਂ ਸੌ ਛਿਆਹਠ ਤੋਂ ਲੈ ਕੇ ਉਹ।
ਸੁਣਾਉਂਦੇ ਹੋ ਇੰਡਸਟਰੀ ਦੇ ਬੰਦਿਆਂ ਨੂੰ? ਸੁਣਾਈ ਕਿਸੇ ਨੂੰ ਫਿਲਮ ਇੰਡਸਟਰੀ?
ਨਹੀਂ ਜੀ, ਨਹੀਂ ਨਹੀਂ ਕਿਸੇ।
ਮਿਲਣਾ ਚਾਹੀਦਾ ਮੈਨੂੰ ਲੱਗਦਾ ਤੁਹਾਨੂੰ। ਇਹ ਮੁਲਾਕਾਤ 'ਚ ਕਿਹਨੂੰ ਕਿਹਨੂੰ ਮਿਲਣਾ ਚਾਹੁੰਦੇ ਹੋ, ਦੱਸੋ?
ਹਾਂ, ਮੈਂ ਅੱਬਾਸ ਮਸਤਾਨ ਸਰ,
ਬੰਬੇ ਜਾ ਕੇ ਕੰਮ ਕਰਨਾ ਚਾਹੁੰਦੇ ਹੋ?
ਬਿਲਕੁਲ, ਅੱਬਾਸ ਮਸਤਾਨ ਸਰ ਦਾ ਮੈਂ ਫੈਨ ਆ। ਔਰ ਕਰਨ ਜੌਹਰ ਹੋ ਗਏ, ਮਨਮੋਹਨ ਸਿੰਘ ਕਿਆ, ਸ- ਬਾਬੂ ਸਿੰਘ ਮਾਨ।
ਹੂੰ, ਬਾਬੂ ਸਿੰਘ।
ਭਾਈ ਹਰਭਜਨ ਮਾਨ ਜੀ ਇਹਦਾ ਕੰਮ ਆ, ਬਾਬੂ ਸਿੰਘ ਮਾਨ ਦੇ ਕੰਮ ਹੈ। ਬਾਲੀਵੁੱਡ ਤੋਂ ਡੁੱਬ ਚੱਲਿਆ ਸੀ, ਬਾਲੀਵੁੱਡ ਨੂੰ ਚੱਕਣ ਵਾਲੇ ਦੋ ਸ਼ਖਸ ਨੇ, ਬਾਬੂ ਸਿੰਘ ਮਾਨ ਜੀ ਔਰ ਦੂਜਾ ਐਕਟਰ ਜੋ ਹਰਭਜਨ ਮਾਨ ਜੀ।
ਹਾਂ,
ਕਿਉਂਕਿ ਜਦੋਂ ਮੂਵੀ ਆਈ ਸੀ ਜੀ ਆਇਆਂ ਨੂੰ, ਮੈਂ ਆਖਿਆ ਆਹ ਵੀ ਕੋਈ ਮੂਵੀ ਚੱਲੇਗੀ, ਇਹ ਸੋਚਿਆ। ਪਰ ਜਦੋਂ ਮੈਂ ਦੇਖਦਾ ਸੀ, ਦੋ ਹਜ਼ਾਰ ਦੀ ਗੱਲ ਹੈ, ਹਰ ਅਖਬਾਰ ਤੇ ਜੀ ਆਇਆਂ ਨੂੰ ਭਰੇ ਪਿਆ, ਮੈਂ ਕਿਆ ਬਾਤ ਵੀ ਮੂਵੀ ਦੇਖਣੀ ਪਏਗੀ। ਦੇਖਿਆ, ਮੂਵੀ ਬਹੁਤ ਹਿੱਟ ਹੋਈ। ਉਸ ਤੋਂ ਬਾਅਦ ਵੀ ਭਾਈ ਹੀਰੋ ਤਾਂ ਕੋਈ ਹੈ ਹਰਭਜਨ ਮਾਨ, ਦਿਲਜੀਤ ਸਾਹਿਬ, ਬੱਬੂ ਮਾਨ, ਬਾਲੀਵੁੱਡ ਦਾ ਹੀਰੋ ਗੋਲਡੀ ਸੁਮਲ, ਦਲਜੀਤ ਸਾਂਝ ਵੀ, ਸੌਰੀ।
ਅੱਛਾ, ਇੱਕ ਨਾ ਇੱਕ ਤੁਸੀਂ ਡਿਲੀਵਰੀ ਦਾ ਕੰਮ ਕਰਦੇ ਹੋ, ਇੱਥੇ ਨਾ ਬਹੁਤ ਰੌਲਾ ਪੈਂਦਾ ਮੋਹਾਲੀ, ਚੰਡੀਗੜ੍ਹ 'ਚ, ਡਿਲੀਵਰੀ ਵਾਲਿਆਂ ਨੂੰ ਨਾ ਲਿਫਟ 'ਚ ਬੁਲਾਇਆ ਜਾਂਦਾ ਕਈ ਵਾਰੀ ਪੰਜਵੀਂ ਮੰਜ਼ਿਲ ਤੇ, ਛੇਵੀਂ ਮੰਜ਼ਿਲ ਤੇ, ਜੀ ਇੱਥੇ ਸਾਡਾ ਫੂਡ ਡਿਲੀਵਰ ਕਰਕੇ ਜਾਓ ਤੁਸੀਂ, ਹੈ ਨਾ, ਡੋਰ ਸਟੈਪ ਤੇ।
ਇਦਾਂ ਕੋਈ ਦਿੱਕਤ ਪਰੇਸ਼ਾਨੀ ਹੋਈ ਤੁਹਾਨੂੰ?
ਨਹੀਂ ਨਹੀਂ, ਚੰਡੀਗੜ੍ਹ ਦੇ ਲੋਕ ਬਹੁਤ ਚੰਗੇ ਵੀਰੇ। ਚੰਡੀਗੜ੍ਹ, ਮੋਹਾਲੀ, ਖਰੜ, ਪੰਚਕੂਲਾ, ਜਿੱਥੇ ਵੀ ਮੈਂ ਜਾ ਰਿਹਾ ਵਾਂ, ਜਿੱਥੇ ਵੀ, ਵੈਸੇ ਮੈਨੂੰ ਤਾਂ ਚੰਡੀਗੜ੍ਹ ਵਿੱਚ ਹੀ ਰੱਖਿਆ ਜਾਂਦਾ ਹੈ। ਮੇਰੀ ਪੰਜ ਮਿੰਟ ਦੀ ਗਿਆਰਾਂ, ਵੱਧ ਤੋਂ ਵੱਧ ਗਿਆਰਾਂ ਮਿੰਟ ਤੱਕ ਮੈਂ ਆਰਡਰ ਪਹੁੰਚਾਉਣਾ ਹੁੰਦਾ। ਬਾਕੀ ਕਹਿੰਦੇ ਹਰ ਆਪੇ ਹੀ ਮੱਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ। ਜਦੋਂ ਕਿ ਮੇਰਾ ਐਟੀਟਿਊਡ ਹੈ do good, see good, eat good, think good, speech good, have good, work good, life is beautiful.
ਵੈਸੇ ਹੌਸਲੇ ਦੇ ਨਾਲ ਹੁਣ ਤੁਸੀਂ ਲੱਗੇ ਹੋ।
ਹਾਂ, slow and steady wins the race.
ਹੋਰ ਕੋਈ ਸੁਨੇਹਾ ਦੇਣਾ ਚਾਹੁੰਦੇ?
ਮੈਂ ਤਾਂ ਐਡਾ ਵੱਡਾ ਕੋਈ ਬੰਦਾ ਨਹੀਂ ਆ, ਬਟ ਇਹ ਆ ਵੀ ਨਸ਼ੇ ਛੱਡੋ, ਕੋਹੜ ਕੱਢੋ।
ਚਲੋ, ਆਪਣੀ ਮਿਹਨਤ ਕਰ ਰਹੇ ਹੋ, ਇਹ ਵੀ ਬਹੁਤ ਵੱਡੀ ਗੱਲ।
ਹਾਂਜੀ ਹਾਂਜੀ ਬਿਲਕੁਲ, ਬੰਦਾ ਕਿਰਤੀ ਹੋਣੇ, ਗੁਰੂ ਨਾਨਕ ਦੇਵ ਜੀ ਦਾ ਮੈਸੇਜ ਹੈ, ਕੋਈ ਮੈਂ ਵੱਡੀ ਗੱਲ ਨਹੀਂ ਆ। ਆਪਾਂ ਗੁਰੂ ਮਹਾਰਾਜ ਦੇ ਸਰਦਾਰ ਸ- ਸਿੱਖ ਹਾਂ। ਮਹਾਰਾਜ ਕਹਿੰਦੇ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਉਸੇ ਸਨੇਹ ਨੂੰ ਮਾੜਾ ਜਿਹਾ ਕੋਸ਼ਿਸ਼ ਕੀਤੀ ਹੈ ਕਿ ਵਧਾਉਣ।
ਇਸੇ ਹੌਸਲੇ ਵਾਲੀ ਕਹਾਣੀ ਦੇ ਨਾਲ ਤੁਹਾਡੇ ਤੋਂ ਵਿਦਾ ਚਾਹਾਂਗੇ, ਪਰ ਇਸ ਤਰ੍ਹਾਂ ਦੀਆਂ ਕਹਾਣੀਆਂ ਵੀ ਹੈਗੀਆਂ ਨੇ। ਇੱਕ ਪਾਸੇ ਕੁਝ ਲੋਕ ਟੁੱਟ ਜਾਂਦੇ ਨੇ, ਇੱਕ ਪਾਸੇ ਕੁਝ ਲੋਕ ਆ ਜਿਹੜੇ ਲਗਾਤਾਰ ਖੜੇ ਹੋਣ ਦੀ ਕੋਸ਼ਿਸ਼ ਕਰਦੇ ਨੇ, ਹਰ ਰੋਜ਼ ਖੜੇ ਹੋਣ ਦੀ ਕੋਸ਼ਿਸ਼ ਕਰਦੇ ਨੇ ਤੇ ਇੱਕ ਦਿਨ ਉਹ ਖੜੇ ਵੀ ਜ਼ਰੂਰ ਹੁੰਦੇ ਨੇ, ਉਹਨਾਂ ਨੂੰ ਮਕਾਮ ਵੀ ਉਹਨਾਂ ਦਾ ਮਿਲਦਾ ਹੈ।
ਕਹਿੰਦੇ ਨਾ ਲਾਸਟ ਪੰਨੇ ਤੇ ਕੁਝ ਵਧੀਆ ਹੁੰਦਾ ਹੈ। ਇਸ ਕਰਕੇ conclusion is the the last conclusion is the best, ਠੀਕ ਹੈ ਨਾ? ਕਿ ਲਾਸਟ ਪੰਨੇ ਤੇ ਵਧੀਆ ਨੇ, ਬਸ ਵੇਟ ਕਰੋ, ਮਨ ਸੱਚਾ, ਮੂੰਹ ਸੱਚ, ਮੂੰਹ ਤੋਂ ਸ- ਸੱਚ ਬੋਲੋ ਤੇ ਹਰ ਪਾਸੇ ਮੰਜ਼ਿਲ ਦਾ ਕੀ ਮਤਲਬ ਹੈ ਕਿ ਉਹ ਪਾ ਨਹੀਂ ਮਿਲੇ ਨਾ ਤੁਹਾਨੂੰ। ਕਹਿੰਦੇ ਨਾ, मंजिल इंसान की हौसले आजमाती है, सपने के पर्दे आंखों से उठाती है। किसी भी बात से हिम्मत मत हारना यारो, ठोकर इंसान को चलना सिखाती है।